Hello todaypunjabweather aajdamausam ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਬਾਰੇ, ਪੰਜਾਬ ਵਿੱਚ ਜਿਹੜਾ ਮੌਸਮ ਆ ਕਿਸ ਤਰ੍ਹਾਂ ਦਾ ਬਣਿਆ ਰਹੇਗਾ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਆਪਾਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਜਿਹੜਾ ਨਵਾਂ ਸਿਸਟਮ ਬਣਿਆ ਹੋਇਆ, ਪਰ ਇਹ ਜਿਹੜਾ ਟੁੱਟਵੇਂ ਰੂਪ ਵਿੱਚ ਬਣਦਾ ਰਹੇਗਾ, ਜਿਵੇਂ ਕਿ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਵੀ ਦੱਸਿਆ ਸੀਗਾ। ਅਤੇ ਇਹ ਜਿਹੜਾ ਪੂਰਬੀ ਜ਼ਿਲ੍ਹਿਆਂ ਤੋਂ ਜਿਹੜਾ ਵੱਧ ਰਿਹਾ ਪੰਜਾਬ ਕੰਨੀ ਅਤੇ ਪੱਛਮੀ ਜ਼ਿਲ੍ਹਿਆਂ ਕੰਨੀ ਨੂੰ ਵਧੇਗਾ। ਕੱਲ੍ਹ ਦਾ ਮੌਸਮ ਜਿਹੜਾ ਉਹ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੇਗਾ ਅਤੇ ਪਰਸੋਂ ਦਾ ਮੌਸਮ ਵੀ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੇਗਾ। ਅਤੇ ਤੇਈ ਤਰੀਕ ਨੂੰ ਜਿਹੜੀ ਨਵੀਂ ਬੱਦਲਵਾਈ ਆ ਰਾਜਸਥਾਨ ਦੇ ਹਿੱਸਿਆਂ ਕੰਨੀ ਆਏਗੀ, ਪਰ ਉਹ ਜ਼ਿਆਦਾ ਪ੍ਰਭਾਵਿਤ ਨਹੀਂ ਕਰੇਗੀ ਪੰਜਾਬ ਦੇ ਹਿੱਸਿਆਂ ਨੂੰ। ਕੁਝ ਦੱਖਣ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉਹਦੇ ਬਣਨ ਦੇ ਅਸਾਰ ਨੇ ਉਹ ਬਣੇ ਰਹਿਣਗੇ। ਫਿਲਹਾਲ ਕਿਣਮਿਣ ਦੇ ਅਸਾਰ ਵੀ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲ ਰਹੇ ਨੇ। ਧੁੰਦ ਜਿਹੜੀ ਆ ਉਹ ਪੰਜਾਬ ਵਿੱਚੋਂ ਅੱਜ ਛੇਤੀ ਚੱਕੀ ਜਾਵੇਗੀ ਦੋ ਤਿੰਨ ਘੰਟਿਆਂ ਤੱਕ, ਅਤੇ ਉਸ ਤੋਂ ਬਾਅਦ ਜਿਹੜੀ ਹੈ ਪੰਜਾਬ ਦੇ ਵਿੱਚ ਤੇਜ਼ ਕੈੜੀ ਧੁੱਪ ਜਿਹੜੀ ਆ ਆਪਾਂ ਨੂੰ ਦੇਖਣ ਨੂੰ ਮਿਲੇਗੀ। ਧੁੱਪ ਦਾ ਸਮਾਂ ਵੱਧ ਹੋਵੇਗਾ, ਜਿਸ ਕਰਕੇ ਟੈਂਪਰੇਚਰ ਦੇ ਵਿੱਚ ਆਪਾਂ ਨੂੰ ਜਿਹੜੀ ਆ ਦੋ ਤਿੰਨ ਡਿਗਰੀ ਦੀ ਜਿਹੜੀ ਆ ਵਾਧਾ ਦੇਖਣ ਨੂੰ ਮਿਲੇਗਾ। ਜੇ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।